ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਿਸ਼ਾਲ ਕੁਮਾਰ, ਤੁਸੀਂ ਦੇਖ ਰਹੇ ਹੋ MUKTSAR DI DHAMK news. ਅਸੀਂ ਅੱਜ ਪਹੁੰਚੇ ਹਾਂ ਮਲੋਟ ਹਲਕੇ ਦੇ ਵਿੱਚ ਪਵਨ ਮੱਕੜ ਜੀ ਦੇ ਕੋਲੇ, ਜਿਹੜੇ ਕਿ ਕਰਿਆਨਾ ਐਸੋਸੀਏਸ਼ਨ ਦੇ ਪ੍ਰਧਾਨ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਹਾਲ ਚਾਲ?
ਬਹੁਤ ਵਧੀਆ ਜੀ।
ਸਰ ਜੀ, ਜਿਹੜਾ ਸਰਕਾਰ ਨੇ ਚਲਾਇਆ ਯੁੱਧ ਨਸ਼ਿਆਂ ਵਿਰੁੱਧ, ਕੀ ਕਹਿਣਾ ਚਾਹੋਗੇ?
ਪਰ ਸਾਡੇ ਇੱਥੇ ਮੰਤਰੀ ਡਾਕਟਰ ਬਲਜੀਤ ਕੌਰ ਜੀ ਨਸ਼ਿਆਂ ਵਿਰੁੱਧ ਬਹੁਤ ਜ਼ਿਆਦਾ ਵਧੀਆ ਕੰਮ ਕਰ ਰਹੇ। ਹਰੇਕ ਮੁਹੱਲੇ, ਜਿਹੜੇ ਛੋਟੇ ਮੁਹੱਲੇ, ਗਰੀਬਾਂ ਦੇ ਬੱਚੇ ਜ਼ਿਆਦਾ, ਜਿਹੜੇ ਜਿਹੜੇ ਵੀ ਬੱਚੇ ਮੰਨ ਲਓ ਸ਼ੁਭ ਕਰਾਂ ਦੇ, ਉਹਨਾਂ ਦਾ ਬਹੁਤ ਜ਼ਿਆਦਾ ਕੇਅਰ ਕਰਦੇ ਆ, ਉਹਨਾਂ ਵਾਸਤੇ ਬਹੁਤ ਉਪਰਾਲੇ ਕਰ ਰਹੇ ਆ। ਨਸ਼ਾ ਛੁਡਾਊ ਕੇਂਦਰਾਂ ਵਿੱਚ ਆਪ ਅਪਰੋਚ ਕਰਕੇ, ਸਿਵਲ ਹਸਪਤਾਲ ਜਾ ਕੇ ਉੱਥੇ ਚੈਕਿੰਗ ਕਰਕੇ ਜਿਹੜੇ ਬੱਚੇ ਲੱਗਦੇ ਆ, ਜਿਹੜੇ ਫੈਮਿਲੀ ਆਪ ਐਪਰੀਸ਼ੀਏਟ ਕਰਦੇ ਆ ਕਿ ਅਸੀਂ ਬੱਚਿਆਂ ਨੂੰ ਸੁਧਾਰਨਾ ਚਾਹ ਰਹੇ ਹਾਂ, ਜਾਂ ਜਿਹੜੇ ਬੱਚੇ ਸੁਧਰਨਾ ਚਾਹੁੰਦੇ ਉਹਨਾਂ ਨੂੰ ਆਪ ਸੇਵਾ ਕੇਂਦਰ, ਨਸ਼ੇ ਕੇਂਦਰਾਂ ਵਿੱਚ ਜਾ ਕੇ ਛੱਡ ਕੇ ਆ ਕੇ ਉਹਨਾਂ ਦੀ ਸੇਵਾ ਕਰਦੇ। ਬਾਕੀ ਕੁੱਲ ਮਿਲਾ ਕੇ
ਸਰ ਸਰ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ ਤੁਹਾਡੇ ਵੱਲੋਂ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਦੁਕਾਨਦਾਰਾਂ ਵੱਲੋਂ ਵੀ ਜਿਹੜੇ ਬੱਚੇ ਕੋਈ ਨਸ਼ਾ ਕਰਦੇ ਸੀ, ਉਹਨਾਂ ਵੱਲੋਂ ਤੁਹਾਡਾ ਇਲਾਜ ਵੀ ਕਰਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸਾਡੇ ਵੱਲੋਂ ਤਾਂ ਇੰਨਾ ਕੁ ਉਪਰਾਲਾ ਹੁੰਦਾ, ਮੰਨ ਲਓ ਸਾਡੀ ਦੁਕਾਨਾਂ ਤੇ ਕੋਈ ਬੱਚੇ ਲੱਗੇ ਆ, ਉਹ ਗਲਤ ਕੰਮ ਕਰਦੇ ਆ, ਮੰਨ ਲਓ ਨਸ਼ੇ 'ਚ ਪੈ ਜਾਂਦੇ ਆ, ਅਸੀਂ ਉਹਨਾਂ ਨੂੰ ਇਹੀ ਸੁਜੈਸਟ ਕਰਦੇ ਆ ਜਾਂ ਉਹਨਾਂ ਦੇ ਇੰਨਾ ਕੁ ਕਰਦੇ ਆ ਕਿ ਤੁਸੀਂ ਜਾ ਨਸ਼ੇ ਛੁਡਾਊ ਕੇਂਦਰ 'ਚ ਉਹਨਾਂ ਨੂੰ ਆਪ ਅਪਰੋਚ ਕਰਦੇ ਆ, ਡਾਕਟਰ ਸਾਹਿਬ ਨੂੰ ਕਰਦੇ ਆ ਜਾਂ ਕਿਸੇ ਵੀ ਆਪ ਨੇਤਾ ਦੇ ਜਾਂ ਕੋਈ ਹੋਰ ਡਾਕਟਰ ਸਾਹਿਬ ਹੋਏ, ਉਹਨਾਂ ਨੂੰ ਅਪਰੋਚ ਕਰਕੇ ਉਹਨਾਂ ਨੂੰ ਨਸ਼ੇ ਛੁਡਾਊ ਕੇਂਦਰ ਵਿੱਚ ਭੇਜਦੇ। ਦੂਜੇ ਨੰਬਰ 'ਤੇ ਸਾਡੇ ਕਰਿਆਨੇ ਐਸੋਸੀਏਸ਼ਨ ਵੱਲੋਂ ਜੋ ਵੀ ਉਪਰਾਲਾ ਹੁੰਦਾ ਹੈ, ਜੋ ਸਾਨੂੰ ਇਹ ਸਾਡੇ ਵਾਸਤੇ ਹੁਕਮ ਲਾਉਂਦੇ ਆ ਮੰਤਰੀ ਜੀ ਹੋਏ ਜਾਂ ਡਾਕਟਰ ਸਾਹਿਬ ਹੋਏ, ਅਸੀਂ ਉਹਨਾਂ ਦਾ ਪੂਰਾ ਸਹਿਯੋਗ ਦਿੰਦੇ ਹਾਂ ਤੇ ਪੂਰਾ ਸਹਿਯੋਗ ਦੇਵਾਂਗੇ।
ਸਰ, ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੀ ਨੌਜਵਾਨ ਪੀੜ੍ਹੀ ਪੰਦਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ ਹੈ, ਨਸ਼ਿਆਂ ਦੇ ਦਲਦਲ ਦੇ ਵਿੱਚ ਗਿਰ ਚੁੱਕੀ ਸੀਗੀ, ਸਰਕਾਰ ਨੇ ਉਪਰਾਲਾ ਕੀਤਾ ਬਹੁਤ ਵਧੀਆ ਜੀ, ਇੱਥੋਂ ਦੇ ਮੰਤਰੀ ਸਾਹਿਬ ਨੇ, ਕੀ ਕਹਿਣਾ ਚਾਹੋਗੇ ਜੀ?
ਮੰਤਰੀ ਸਾਹਿਬ ਤਾਂ ਉਹਦਾ ਹੋ ਰਿਹਾ, ਜੋ ਵੀ ਹੋ ਰਿਹਾ ਬਹੁਤ ਵਧੀਆ ਕੰਮ ਹੋ ਰਿਹਾ। ਬਾਕੀ ਨਸ਼ੇ ਜਿਹੜੇ ਜਵਾਨਾਂ ਦੀ ਗੱਲ ਕਰ ਰਹੇ ਹੋ, ਪੱਚੀ ਤੋਂ ਪੱਚੀ ਸਾਲ ਦੇ ਬੱਚਿਆਂ ਤੱਕ, ਉਹਨਾਂ ਵਾਸਤੇ ਇਹ ਸੰਦੇਸ਼ ਹੈ ਵੀ ਉਹ ਆਪਦੇ ਗਰਾਊਂਡ 'ਚ ਜਾਣ, ਗੇਮਾਂ ਖੇਡਣ, ਆਪਦੀ ਸਟੱਡੀ ਵਾਲੇ ਪਾਸੇ ਧਿਆਨ ਰੱਖਣ, ਪੇਪਰ ਪੜ੍ਹਨ, ਨਿਊਜ਼ ਬੁੱਕ ਪੜ੍ਹਨ ਅਤੇ ਉਹ ਆਪਣੀ ਜ਼ਿੰਦਗੀ ਨੂੰ ਇੰਨਾ ਕੁ ਬਿਜ਼ੀ ਰੱਖਣ ਵੀ ਉਹਨਾਂ ਨੂੰ ਇਹਨਾਂ ਚੀਜ਼ਾਂ ਵੱਲ ਪਾਸੇ ਜਾਣ ਦਾ ਧਿਆਨ ਹੀ ਨਾ ਰਹੇ ਤੇ ਮਾੜੀ ਸੰਗਤ ਤੋਂ ਦੂਰ ਰਹਿਣ। ਕਿਉਂਕਿ ਜੇ ਆਪਾਂ ਕਿਸੇ ਬੰਦੇ ਦਾ ਬੱਚਾ ਗਲਤ ਮਿਲਦਾ ਤਾਂ ਉਹਨੂੰ ਇਹ ਸੁਜੈਸਟ ਕਰਨ ਲਈ ਵੀਰੇ ਆਪਾਂ ਇਹ ਕੰਮ ਨਹੀਂ ਕਰਨਾ, ਆਪਾਂ ਸਟੱਡੀ ਕਰਨੀ ਆ, ਆਪਾਂ ਗਰਾਊਂਡ ਚੱਲਦੇ ਗੇਮਾਂ ਖੇਡਦੇ ਆ। ਸਰਕਾਰ ਵੱਲੋਂ ਅੱਜ ਕੱਲ੍ਹ ਬਹੁਤ ਜ਼ਿਆਦਾ ਉਪਰਾਲੇ ਗੇਮਾਂ ਪ੍ਰਤੀ ਕੀਤੇ ਜਾ ਰਹੇ, ਬੱਚਿਆਂ ਪ੍ਰਤੀ ਕੀਤੇ ਜਾ ਰਹੇ। ਇਸ ਕਰਕੇ ਇਹਨਾਂ ਨੂੰ ਇੰਨਾ ਕੁ ਸੁਚੇਤ ਰਹਿਣਾ ਚਾਹੀਦਾ ਹੈ ਇਸ ਨੌਜਵਾਨ ਪੀੜ੍ਹੀ ਨੂੰ ਵੀ ਆਪਦੇ ਆਪ ਨੂੰ ਇਹਨਾਂ ਸੰਗਤਾਂ ਤੋਂ ਦੂਰ ਰੱਖਣ। ਜੇ ਕੋਈ ਕਰਦਾ ਤਾਂ ਉਹਨਾਂ ਨੂੰ ਰਿਕੁਐਸਟ ਕਰਕੇ ਉਹਨਾਂ ਦੀ ਫੈਮਲੀਆਂ ਦੇ ਵਿੱਚ ਜਾ ਕੇ ਉਹਨਾਂ ਨੂੰ ਇਗਨੋਰ ਕਰਨ ਵੀ ਆਪਦੇ ਬੱਚੇ ਨੂੰ ਸੰਭਾਲੋ ਜਾਂ ਅਸੀਂ ਸਹਿਯੋਗ ਦਿੰਦੇ ਹਾਂ, ਤੁਸੀਂ ਸਾਡੇ ਨਾਲ ਚੱਲੋ, ਅਸੀਂ ਇਹਨਾਂ ਨੂੰ ਸੰਭਾਲਦੇ ਹਾਂ।
ਦੇਖੋ, ਆਪਾਂ ਮਲੋਟ ਮੰਡੀ ਦੇ ਵਿੱਚ ਪਹੁੰਚੇ, ਬਹੁਤ ਵਧੀਆ ਗੱਲਬਾਤ ਕੀਤੀ ਇਹਨਾਂ ਨੇ ਔਰ ਮੰਤਰੀ ਸਾਹਿਬ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ ਮੈਡਮ ਇੱਥੇ। ਸ਼੍ਰੀ ਮੁਕਤਸਰ ਸਾਹਿਬ ਤੋਂ ਨਿਤਿਨ ਕੈਮਰਾਮੈਨ ਦੇ ਨਾਲ ਵਿਸ਼ਾਲ ਕੁਮਾਰ ਦੀ ਰਿਪੋਰਟ।